ਲਓ ਵੀ ਸੋਹਣਿਓ, ਜਿਹੜਾ ਬਾਹਲਾ ਕਰੇਜ਼ ਹੈ ਗੱਡੀ ਦਾ ਵਰਨਾ, ਹੁਣ ਤਾਂ ਵੈਸੇ ਇਹਦਾ ਘਟ ਗਿਆ, ਹੁਣ ਤਾਂ ਮੋਟਰਸਾਈਕਲ ਦੇ ਤੇਲ ਵਾਲੀ ਆ ਗਈ ਵਿਚਾਰੀ, ਹੁਣ ਤਾਂ ਇਹਦੀ ਪੁੱਛ ਏ ਮਰ ਗਈ। ਆਹ ਜਿਹੜੇ ਮਾਡਲ ਨੇ ਇਹਨਾਂ ਦੀ ਪੁੱਛ ਆ। ਆਹ ਹੈਗੀ ਆ 4 ਨੰਬਰ ਡੀਜ਼ਲ, ਆਹ ਹੈਗੀ ਆ 6 ਨੰਬਰ ਡੀਜ਼ਲ, ਆਹ ਹੈਗੀ ਆ 6 ਨੰਬਰ ਪੈਟਰੋਲ। 6 ਨੰਬਰ ਇਨ ਦਾ ਸੈਂਸ BS6 ਆ, BS6 petrol ਆ, BS6 diesel, ਉਹ BS4 diesel. ਆਹ ਦੋਨੇ ਗੱਡੀਆਂ ਡੀਜ਼ਲ ਨੇ, ਆ BS4 ਆ, ਆ BS6 ਆ, ਆ BS6 petrol ਆ। ਇਹਨਾਂ ਦਾ ਤੁਹਾਨੂੰ ਅੱਜ ਆਪਾਂ ਨੇ ਜੋੜ ਤੋੜ ਲਾ ਕੇ ਦੱਸਣਾ ਵੀ ਕਿਹੜੀ, ਮਤਲਬ ਕਿ ਕਿਹੜੇ 'ਚ ਕਿਹੜੀ ਕਲਾ ਵੱਧ ਆ, ਕਿਹਦੇ 'ਚ ਕਿਹੜੀ ਕਲਾ ਵੱਧ ਆ। ਨਵੇਂ ਮੁੰਡਿਆਂ ਦਾ ਤਾਂ ਇਹ ਆ ਵੀ ਦੇਖ ਸਟੀਅਰਿੰਗ ਨੂੰ ਇਹ ਮਰੋੜਨ ਵਾਲੇ ਨੇ, ਜਿਹੜਾ ਦੇਖਦਾ ਗੜੱਕ ਦੇਣੇ ਗੇਅਰ ਪਾ ਕੇ ਕੀਲੀ ਦੱਬ ਦਿੰਦਾ। ਪਰ ਜਿਹੜੇ ਅੰਦਰਲੇ ਜਿਸਮ ਦੇ ਗੁਣ ਨੇ ਗੱਡੀਆਂ ਦੇ, ਉਹ ਹਰੇਕ ਬੰਦਾ ਦੱਸਦਾ ਨਹੀਂ, ਉਹ ਤੁਹਾਨੂੰ ਦੱਸ। ਲਓ ਜੀ, ਸਭ ਤੋਂ ਪਹਿਲਾਂ ਸ਼ੁਰੂ ਕਰ ਲਈਏ 22 ਮਾਡਲ ਪੈਟਰੋਲ BS6। ਆਹ ਹੈਗਾ ਇਹਦਾ ਜਿਸਮ, ਇਹਦੇ ਦਰਸ਼ਨ ਕਰ ਲਓ। ਪੈਟਰੋਲ ਦਾ ਇੱਕ ਡਿਸਐਡਵਾਂਟੇਜ ਜ਼ਰੂਰ ਆ ਕਿ ਐਵਰੇਜ ਜ਼ਰੂਰ ਘੱਟ ਆ। ਇਹਨੂੰ ਕੋਈ ਭਾਈ ਤਕੜੀ ਜੇਬ ਵਾਲਾ ਹੀ ਚਲਾ ਸਕਦਾ। 10 ਤੋਂ 12 ਕਿਲੋਮੀਟਰ ਦੀ ਮੈਕਸ ਐਵਰੇਜ ਆ। ਉਦਾਂ ਸਮੂਥ ਬਥੇਰੀ ਆ, ਅੰਦਰ ਬਹਿ ਕੇ ਸੌਂ ਜਾਓ, ਪਤਾ ਨਹੀਂ ਲੱਗਦਾ, ਠੀਕ ਆ। ਇੰਜਣ ਦੀ ਜਿੱਥੇ ਤੱਕ ਪਾਵਰ ਦਾ ਸਵਾਲ ਆ, ਪੈਟਰੋਲ ਕਿਸੇ ਵੀ ਹੱਦ ਤੱਕ ਜਾ ਕੇ ਡੀਜ਼ਲ ਜਿੰਨੀ ਟਾਰਕ ਆ ਜਿਹੜੀ ਉਹ ਪ੍ਰੋਡਿਊਸ ਨਹੀਂ ਕਰ ਸਕਦਾ। ਸਾਰੀਆਂ ਦੇ ਮੈਂ ਪੈਂਪਲੇਟ ਪਾ ਦੂੰਗਾ ਵੀ ਇਹਦੀ ਕਿੰਨੀ ਟਾਰਕ ਆ, ਉਹਦੀ ਕਿੰਨੀ ਆ। ਇਹ ਵੈਸੇ ਚਾਰ ਸਿਲੰਡਰ ਇੰਜਣ ਆ ਇਹ ਵੀ ਪੈਟਰੋਲ ਦਾ, ਤੇ ਇਹਦੀ ਜਿਹੜੀ ਟਾਰਕ ਆ ਪੈਟਰੋਲ ਦੀ ਡੀਜ਼ਲ ਨਾਲੋਂ ਘੱਟ ਹੁੰਦੀ ਆ, ਪਲੱਸ ਜ਼ਿਆਦਾ RPM ਤੇ ਜਾ ਕੇ ਜ਼ੋਰ ਲਾਉਂਦੀ ਆ। ਇਹ ਮੈਂ ਤੁਹਾਨੂੰ ਇੱਕ ਗੱਲ ਹੋਰ ਐਡ ਆਨ ਕਰ ਦਿੰਦਾ, ਮੈਂ ਵੀ ਵਲਾਇਤ ਰਿਹਾ, ਮੈਂ ਬਹੁਤ ਗੱਲਾਂ ਸੁਣੀਆਂ ਨੇ ਪੈਟਰੋਲ ਗੱਡੀਆਂ ਬਾਰੇ। ਪੈਟਰੋਲ ਗੱਡੀਆਂ ਠੀਕ ਆ, ਵੱਡੇ ਸਿਲੰਡਰਾਂ 'ਚ ਜਾ ਕੇ ਪਰਫਾਰਮ ਕਰਦੀਆਂ ਨੇ ਜੇ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ। ਆਮ ਐਵਰੇਜ ਤੇ ਤੇਲ ਦੇ ਲੇਖੇ 'ਚ ਮੁਕਾਬਲਾ ਨਹੀਂ ਕਰਦੀਆਂ। ਅੰਦਰੋਂ ਇਹਦਾ ਸਾਰਾ ਕੁਝ ਸੇਮ ਆ, ਵੈਂਟੀਲੇਟਡ ਸੀਟਾਂ। ਇਹ ਮੇਰਾ ਖਿਆਲ ਆ SX ਆ ਜਾਂ SS, SX option ਵਾਲਾ ਨਹੀਂ, ਇਹ ਭਾਈ SX ਆ ਆਪਣੇ ਵਾਲੇ ਨਾਲ ਦੀ। ਵਿੱਚੋਂ ਦਰਸ਼ਨ ਕਰ ਲਓ, ਆ ਸਾਰਾ ਸਿਸਟਮ ਉਹੀ ਆ, ਦੋ ਝੋਲੇ, ਆਹ ਟੈਲੀਵਿਜ਼ਨ ਜਾਂ ਆਹ ਲੱਲਾ ਫੱਲਾ, ਮੈਨੂਅਲ ਟਰਾਂਸਮਿਸ਼ਨ ਹੈ। ਇਹ ਟੌਪ ਮਾਡਲ ਆ, 16 ਨੰਬਰ ਰਿਮ ਨੇ, ਬੂਟ ਬਾਟ ਸਪੇਸਾਂ ਸਪੂਸਾਂ ਤਾਂ ਪਾਈਆਂ ਵੀ ਨੇ, ਉਹਦਾ ਤਾਂ ਆਪਾਂ ਨੇ ਕੋਈ ਗੱਲ ਉਦਾਂ ਦੀ ਮੈਂ ਕਰਨੀ ਨਹੀਂ ਚਾਹੁੰਦਾ ਹੁੰਦਾ। ਨੰਬਰ 2 ਤੇ ਆ ਗਈ, ਇਹ ਤੋਂ ਬਾਅਦ ਪੁਸ਼ ਬਟਨ ਸਟਾਰਟ ਆ, ਸਨਰੂਫ ਆ। ਨੰਬਰ 2 ਤੇ ਆ ਗਈ ਕਰੀਨਾ, ਇਹ ਹੈਗੀ ਆ BS6 diesel. ਇਹਦਾ ਸਭ ਤੋਂ ਬੜਾ ਡਿਸਐਡਵਾਂਟੇਜ ਕੀ ਆ?
BS6 ਦੇ ਤੁਹਾਨੂੰ ਜਿਹੜਾ ਇਨਟੇਕ ਮੈਨੀਫੋਲਡ ਤੇ EGR, ਇਹ ਬਹੁਤ ਪ੍ਰੋਪਰ ਤੁਹਾਨੂੰ ਕਲੀਨ ਰੱਖਣਾ ਪੈਂਦਾ। 40,000 ਕਿਲੋਮੀਟਰ ਤੇ ਤੁਹਾਨੂੰ ਇਹ ਕਲੀਨ ਕਰਾਉਣਾ ਪਊਗਾ। ਜੇ ਤੁਸੀਂ ਇਹਨੂੰ ਨਹੀਂ ਕਰਾਓਗੇ ਤਾਂ ਗੱਡੀ ਸੀਜ਼ ਵੀ ਹੋ ਸਕਦੀ ਹੈ। ਮਤਲਬ ਇਹਨਾਂ ਦੇ ਕਾਰਬਨ ਇੰਨੀ ਜਮ੍ਹਾਂ ਹੁੰਦੀ ਆ, ਬਾਹਰ ਨਿਕਲਦੀ ਓ ਨਹੀਂ ਕਾਰਬਨ। ਇਹ ਇਹਦਾ ਮੇਨ ਡਿਸਐਡਵਾਂਟੇਜ ਆ BS6 diesel ਦਾ, ਕਿ ਤੁਹਾਨੂੰ ਆ ਸਾਰਾ ਲਾਹ ਕੇ ਇੰਟਰਕੂਲਰ ਕਲੀਨ ਕਰਾਉਣਾ ਪੈਂਦਾ। ਆ ਇਹਨਾਂ ਨੇ ਪਲਾਸਟਿਕ ਦਾ ਹੀ ਲਾਤਾ, ਇਹ ਤੁਹਾਨੂੰ ਕਲੀਨ ਕਰਾਉਣਾ ਪੈਂਦਾ। ਇਹਦਾ ਮੇਨ ਡਿਸਐਡਵਾਂਟੇਜ ਆ। ਜਿੱਥੇ ਤੱਕ ਤਾਕਤ ਦੀ ਗੱਲ ਕਰੀਏ, ਜ਼ੋਰ ਇਹਦੇ 'ਚ ਬਥੇਰਾ, ਮੰਨ ਕੇ ਚੱਲੋ ਟਾਰਕ ਵੀ ਜ਼ਿਆਦੇ ਆ ਤੇ BHP ਵੀ ਜ਼ਿਆਦੇ ਆ। ਚਾਰ ਸਿਲੰਡਰ ਡੀਜ਼ਲ ਇੰਜਣ ਆ, ਇਹ ਟਰਬੋ ਆ ਤੇ ਇਹਦੇ ਲੱਗੀ ਹੋਈ ਆ ਵੀ ਦੂਜੀ ਟਰਬੋ ਲੱਗੀ ਹੋਈ ਆ, VGT, variable geometric turbo. ਤੇ ਇੰਜਣ ਤਾਂ ਫਿਰ ਡੀਜ਼ਲ ਦਾ ਜਿਸਮ ਥੋੜਾ ਜਿਹਾ ਬੜਾ ਹੀ ਹੁੰਦਾ। ਬਾਕੀ ਅੰਦਰੋਂ ਦੋਨੇ ਸੇਮ ਨੇ, ਇਹਨਾਂ 'ਚ ਕੋਈ ਫਰਕ ਫੁਰਕ ਹੈ ਨਹੀਂਗਾ। ਆਲਮੋਸਟ ਪੁਸ਼ ਬਟਨ ਸਟਾਰਟ, ਉਹੀ ਟੈਲੀਵਿਜ਼ਨ ਜਾਂ ਉਹੀ ਮੈਨੂਅਲ ਇਹ ਹੈਗੀ, ਸਾਰਾ ਕੁਝ ਵਿੱਚੋਂ ਸੇਮ ਆ, ਰਿਮ ਉਹੀ ਨੇ। ਜਿੱਥੇ ਤੱਕ ਆਪਾਂ ਪਿਕਅਪ ਦਾ ਸਵਾਲ ਆ, ਪਿਕਅਪ ਡੀਜ਼ਲ ਦਾ ਜ਼ਿਆਦੇ ਆ, ਸਪੀਡ ਚਲੋ ਭੱਜਦੀ ਭੁੱਜਦੀ ਵੀ ਜ਼ਿਆਦੇ ਆ, ਜ਼ੋਰ ਵੀ ਜ਼ਿਆਦੇ ਆ। ਉਸ ਪੱਖ ਤੋਂ ਇਹਦੇ 'ਚ ਤਾਕਤ ਪੱਖ ਤੋਂ ਇਹ ਅੱਗੇ ਆ, ਪਰ ਇਹਦਾ ਮੇਨ ਡਿਸਐਡਵਾਂਟੇਜ ਇਹੀ ਆ EGR ਇਹਦਾ। ਜੇ ਇਹਦੇ ਪਿੱਛੇ ਸਲੈਂਸਰ ਤੁਸੀਂ ਉਂਗਲੀ ਲਾ ਕੇ ਦੇਖੋ, ਤੁਹਾਨੂੰ ਕਾਰਬਨ ਨਹੀਂ ਮਿਲਣੀ ਜਮਾਂ ਹੀ। ਤੁਹਾਨੂੰ ਸਨਰੂਫ ਹੈਗਾ, ਮੈਂ ਤੁਹਾਨੂੰ ਕਾਰਬਨ ਦੇ ਵੀ ਦਰਸ਼ਨ ਵੈਸੇ ਕਰਾਉਣਾ। ਐਗਜ਼ੌਸਟ ਆ ਗਿਆ, ਆ ਦੇਖ ਲਓ, ਆ ਪਾਈ ਉਂਗਲ, ਇਹ ਆ ਦੇਖ ਲਓ, ਕਾਰਬਨ ਨਹੀਂ ਤੁਹਾਨੂੰ ਮਿਲਣੀ। ਇਹ ਹੈਗੀ ਆ BS6। ਹੁਣ ਆਪਾਂ BS6 petrol 'ਚ ਵੀ ਉਂਗਲ ਪਾ ਕੇ ਇੱਕ ਵਾਰ ਦੇਖ ਲੈਂਦੇ ਆ ਵੀ ਕੀ ਕਹਿੰਦੀ ਹੈ ਗੁਰਾਂ ਦੀ ਬਾਣੀ। ਇਹਦੇ 'ਚ ਕਿਸੇ ਹੱਦ ਤੱਕ ਮਾੜੀ ਮੋਟੀ ਕਾਰਬਨ ਮਾਈਨਰ ਜਿਹੀ ਹੈ ਜੋ ਆ ਦੇਖ ਲਓ, ਪਰ ਡੀਜ਼ਲ 'ਚ ਨਹੀਂ ਹੋਊਗੀ। ਆਹ ਦੇਖ ਲਓ, ਇਹਦੇ 'ਚ ਪੈਟਰੋਲ 'ਚ ਹੈਗੀ ਆ, ਪਰ ਡੀਜ਼ਲ 'ਚ ਤੁਹਾਨੂੰ ਕਾਰਬਨ ਨਹੀਂ ਮਿਲੂਗੀ ਜਮਾਂ ਹੀ। ਇਸ ਕਰਕੇ ਸਾਰਾ ਅੰਦਰ ਜਮ੍ਹਾਂ ਹੋਈ ਜਾਂਦਾ ਸਮਾਨ। ਬਾਕੀ ਇਹ ਸਾਰਾ ਟਮਟਮ ਇਹਨਾਂ ਦਾ ਸੇਮ ਆ। ਅਗਲੀ ਗੱਲ ਆ ਗਈ 19 ਮਾਡਲ, 4 ਸਿਲੰਡਰ, BS4 diesel. ਇਹ 4 ਨੰਬਰ ਆ, ਯੂਰੋ 4, 4 ਸਿਲੰਡਰ ਡੀਜ਼ਲ। ਇਹਦਾ ਹੈਗਾ ਕਿ ਇਹਦੀ ਤਾਕਤ BS6 ਨਾਲੋਂ ਥੋੜਾ ਜਿਹਾ ਘੱਟ ਤੁਰਦੀ ਆ, ਪਰ ਇਹਦਾ ਮੇਨ ਜਿਹੜਾ ਐਡਵਾਂਟੇਜ ਇਹ ਆ ਕਿ ਇਹਦੀ ਐਵਰੇਜ ਬਹੁਤ ਜ਼ਿਆਦਾ ਆ। ਪਰ ਜੇ ਆਪਾਂ ਪੈਟਰੋਲ ਨਾਲ ਕੰਪੇਅਰ ਕਰੀਏ, ਪੈਟਰੋਲ ਨਾਲੋਂ ਇਹ ਉੱਪਰ ਤੁਰਦੀ ਆ, BS6 ਨਾਲੋਂ ਥੋੜਾ ਜਿਹਾ ਥੱਲੇ ਤੁਰਦੀ ਆ। ਪਰ ਇਹ ਆ ਵੀ ਇਹਦੀ ਜਿਹੜੀ ਮਾਈਲੇਜ ਆ ਉਹ 24 ਤੋਂ 25 ਕਿਲੋਮੀਟਰ ਤੱਕ ਚਲੀ ਜਾਂਦੀ ਆ। ਇਹ ਰਹਿੰਦੀ ਆ ਡੀਜ਼ਲ 20 21, 20 21 BS6। ਇਹਦਾ ਥੋੜਾ ਜਿਹਾ ਜਿਸਮ ਆ ਜਿਹੜਾ ਉਹ ਲਿਬੜਿਆ ਹੋਇਆ, ਪਰ ਇਹ ਬੜਾ ਹੀ ਸਿੰਪਲ ਜਿਹਾ ਇਹਦਾ ਸਿਸਟਮ ਆ। ਵੇਸਟ ਗੇਟ ਵਾਲੀ ਟਰਬੋ ਲੱਗੀ ਹੋਈ ਆ। ਇਹਦੇ ਕੋਈ ਬਹੁਤਾ ਤੁਹਾਨੂੰ ਕਲੀਨ ਕਰਾਉਣ ਦੀ ਲੋੜ ਨਹੀਂ। ਇਹਦੇ ਤਾਂ ਲੱਖ ਕਿਲੋਮੀਟਰ ਤੇ EGR ਵਗੈਰਾ ਇਨਟੇਕ ਮੈਨੀਫੋਲਡ ਚ ਕਲੀਨ ਕਰਾਉਣਾ ਕਰਾ ਲਓ, ਨਹੀਂ ਐਡੀ ਕੋਈ ਬਾਹਲੀ ਸਮੱਸਿਆ ਨਹੀਂ। ਹਾਂ, 2-2.5 ਲੱਖ ਚੱਲ ਕੇ ਤਾਂ ਚਲੋ ਇਹ ਵੀ ਚੋਕ ਹੋ ਜਾਂਦੀਆਂ ਨੇ, ਪਰ BS6 diesel ਜਿੰਨੀ ਸਮੱਸਿਆ ਜਿਹੜੀ ਉਹ ਹੈ ਨਹੀਂ ਗੀ। ਇਹ 19 ਮਾਡਲ ਜਿਸਮ ਆ ਇਹਦਾ। ਇਹਦੇ ਸਨਰੂਫ ਨਹੀਂ ਹੈਗਾ, ਚਾਬੀ ਨਾਲ ਸਟਾਰਟ ਹੁੰਦੀ ਆ, ਐਵਰੇਜ ਬਾਹਲੀ ਆ ਇਹਦੀ। ਆ ਇਹਦੇ ਟੈਲੀਵਿਜ਼ਨ ਛੋਟਾ ਲੱਗਿਆ ਹੋਇਆ, ਮੈਨੂਅਲ ਢਾਂਚਾ, ਤੇ ਚਾਬੀ ਆ ਜਿਹੜੀ ਉਹ ਦੂਈ ਆਮ ਸਿੰਪਲ ਲੱਗੀ ਹੋਈ ਆ। ਇਹਦੇ ਚ ਆ ਮਤਲਬ ਕਿ ਹੈਗਾ ਵੀ ਇਹਦੀ ਐਵਰੇਜ ਜ਼ਿਆਦੇ ਆ। ਇਹਦੇ ਮੁੰਡੇ ਨੇ, ਸਾਡੇ ਭਤੀਜ ਨੇ ਲਾਏ ਪਵਾਏ ਵੇ ਨੇ। ਇਹ ਵੀ ਪਟਿਆਲਾ ਨੰਬਰ ਆ, ਉਹ ਵੀ ਪਟਿਆਲਾ ਨੰਬਰ ਆ, ਉਹ ਵੀ ਪਟਿਆਲਾ ਨੰਬਰ ਆ, ਸਾਰੀਆਂ ਪਟਿਆਲਾ ਨੰਬਰ ਨੇ। ਮੇਰਾ ਖਿਆਲ ਆ ਕਿ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਲੀਅਰ ਕਰਨ ਦੀ ਕੋਸ਼ਿਸ਼ ਕਰੀ ਆ। ਜੇ ਫੇਰ ਵੀ ਕੋਈ ਰਹਿ ਗਈ ਤਾਂ ਉਹਨੂੰ ਆਪਾਂ ਦੁਬਾਰੇ ਕਰ ਲਾਂਗੇ। ਇੱਥੇ ਹੀ ਆਏ, ਕੋਈ ਮੇਲਾ ਮੁੱਕਣ ਵਾਲਾ ਤਾਂ ਹੈ ਨਹੀਂ। 4 number diesel, 6 number diesel, 6 number petrol. ਇਹਨਾਂ ਦੇ ਮੈਂ ਕੱਲੀਆਂ ਕੱਲੀਆਂ ਦੇ ਉਹ ਪੈਂਪਲੇਟ ਕੱਢ ਕੇ ਵੀ ਇਹਦੇ ਜਿਸਮ 'ਚ ਕਿੰਨਾ ਜ਼ੋਰ ਆ, ਉਹਦੇ ਜਿਸਮ 'ਚ ਕਿੰਨਾ ਜ਼ੋਰ ਆ, ਉਹਦੇ ਜਿਸਮ 'ਚ ਕਿੰਨਾ ਜ਼ੋਰ ਆ, ਉਹ ਮੈਂ ਸਾਰਾ ਕੁਝ ਐਡ ਕਰ ਦੂੰਗਾ। ਉਹ ਤੁਸੀਂ ਆਪਦਾ ਬਾਅਦ 'ਚ ਦੇਖੀ ਜਾਇਓ। ਜਿੱਥੇ ਤੱਕ ਰਹੀ ਗੱਲ, ਜੇ ਹੁਣ ਆਪਾਂ ਜੇਬ ਦੀ ਗੱਲ ਕਰੀਏ, ਦੇਖੋ ਮੈਂ ਬਹੁਤ ਚਿਰ ਯੂਰਪ 'ਚ ਰਿਹਾ, ਸਾਡੇ ਟਾਈਮਾਂ 'ਚ 20% ਗੱਡੀਆਂ ਯੂਰਪ 'ਚ ਡੀਜ਼ਲ ਹੁੰਦੀਆਂ ਤੀਆਂ, ਅੱਜ ਵਲਾਇਤ 'ਚ 70% ਡੀਜ਼ਲ ਗੱਡੀਆਂ ਨੇ। ਜਿਹੜਾ ਡੀਜ਼ਲ ਚਲਾਉਣ ਦੀ ਜਿਹਨੂੰ ਆਦਤ ਪੈ ਗਈ, ਉਹ ਬੰਦਾ ਪੈਟਰੋਲ ਗੱਡੀ ਨਹੀਂ ਚਲਾ ਸਕਦਾ। ਜਿਹਨੂੰ ਪੈਟਰੋਲ ਚਲਾਉਣ ਦੀ ਪੈ ਗਈ, ਉਹ ਡੀਜ਼ਲ ਨਹੀਂ ਚਲਾ ਸਕਦਾ। ਜੇ ਆਪਾਂ ਓਵਰਆਲ, ਜਿੰਨਾ ਕੁ ਮੇਰੀ ਉਮਰ ਆ, ਜੇ ਆਪਾਂ ਮੇਨਟੇਨੈਂਸ ਕਾਸਟ ਦੀ ਗੱਲ ਕਰੀਏ, ਆਲਮੋਸਟ ਉਮਰ ਅੱਜ ਡੀਜ਼ਲ ਦੀ ਵੱਧ ਹੋ ਗਈ, ਕਾਸਟ ਆ ਜਿਹੜੀ ਉਹ ਆਲਮੋਸਟ ਬਰਾਬਰ ਆ। ਪਰ ਜਿੱਥੇ ਤੱਕ ਐਵਰੇਜ ਦਾ ਸਵਾਲ ਆ, ਜਿਹੜੇ ਬੰਦੇ ਨੇ ਘੱਟ ਚਲਾਉਣੀ ਆ ਉਹ ਤਾਂ ਲੈ ਲਵੇ ਭਾਵੇਂ ਪੈਟਰੋਲ। ਜਿਹਨੇ ਸਾਡੇ ਵਰਗੇ ਨੇ ਰੋਜ਼ ਕੁੱਤੇ ਖੱਸੀ ਕਰਦੇ, ਬੀਰਾਂ ਪੀਂਦੇ ਫਿਰਨਾ, ਕਦੇ ਉੱਥੇ ਲਾ ਲਈ, ਉੱਥੇ ਕਦੇ ਬੱਕਰੀ ਖਾਣ ਲੱਗ ਗਏ, ਕਦੇ ਮੱਛਲੀ ਖਾਣ ਲੱਗ ਗਏ, ਉਹਨੂੰ ਤਾਂ ਆਹ ਡੀਜ਼ਲ ਏ ਵਾਰਾ ਖਾਊ। ਸਮਝਿਓ ਗੱਲ? ਹੁਣ ਇਹ ਆਪਾਂ ਤਿੰਨ ਗੱਡੀਆਂ ਦਾ ਵਿਸ਼ਲੇਸ਼ਣ ਆ ਜਿਹੜਾ ਉਹ ਕਰਤਾ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਬਾਅਦ ਚ ਦੱਸ ਦਿਓ, ਉਹ ਆਪਾਂ ਕਲੀਅਰ ਕਰ ਲਾਂਗੇ। ਪਰ ਹੁਣ ਆਏਂ ਆ, ਥੋੜੇ ਜਿਹੇ ਪੈਟਰੋਲ ਵਾਲੇ ਭਾਈ ਬਣ ਕੇ ਨਾਰਾਜ਼ ਨਾ ਹੋਇਓ, ਗੱਡੀ ਬਹੁਤ ਵਧੀਆ, ਨਸ਼ਾ ਵੱਧ ਕਰਦੀ ਆ ਥੋੜਾ ਜਿਹਾ ਬਸ। ਠੀਕ ਆ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।